ਇਸ ਵੇਲੇ ਦੀ ਮੰਦਭਾਗੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਮੁੰਬਈ ਤੋਂ ਮਨਾਲੀ ਘੁੰਮਣ ਗਏ ਇੱਕ ਕਪਲ ਦੇ ਨਾਲ, ਜੀ ਹਾਂ, ਇੱਕ ਜੋੜੇ ਦੇ ਨਾਲ ਇੱਕ ਦਰਦਨਾਕ ਹਾਦਸਾ ਵਾਪਰ ਗਿਆ ਰਸਤੇ ਦੇ ਵਿੱਚ, ਜਦੋਂ ਉਹ ਘਰ ਵਾਪਸ ਪਰਤ ਰਹੇ ਸੀ। ਤੇ ਦੱਸ ਦਈਏ ਕਿ ਹਾਦਸਾ ਬਹੁਤ ਜ਼ਿਆਦਾ ਭਿਆਨਕ ਵਾਪਰਿਆ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਚਿੱਟੇ ਰੰਗ ਦੀ ਸਵਿਫਟ ਕਾਰ ਜਿਹੜੀ ਕਿ ਚਟਾਨਾਂ ਹੇਠਾਂ ਆ ਗਈ ਤੇ ਉਸਦਾ ਮੌਕੇ ਤੇ ਇੱਕ ਜਿਹੜਾ ਕਿ ਕਚੂਮਰ ਬਣ ਗਿਆ। ਦੱਸ ਦਈਏ ਕਿ ਜਿਹੜਾ ਹਾਦਸਾ ਵਾਪਰਿਆ ਚੰਡੀਗੜ੍ਹ ਮਨਾਲੀ ਹਾਈਵੇ ਤੇ ਵਾਪਰਿਆ ਤੇ 4 ਕਿਲੋਮੀਟਰ ਦੀ ਦੂਰੀ ਦੱਸੀ ਜਾ ਰਹੀ ਹੈ ਮੰਡੀ ਇਲਾਕੇ ਤੋਂ। ਰਸਤੇ ਦੇ ਵਿੱਚ ਜਿੱਥੇ ਲੈਂਡਸਲਾਈਡਿੰਗ ਹੋ ਗਈ, ਜਦੋਂ ਇਹ ਕਾਰ ਗੁਜ਼ਰ ਰਹੀ ਸੀ ਇਸ ਰਸਤੇ ਤੋਂ, ਅਚਾਨਕ ਜਿਹੜੀ ਲੈਂਡਸਲਾਈਡਿੰਗ ਹੋ ਜਾਂਦੀ ਹੈ ਤੇ ਇੱਕ ਭਾਰੀ ਜਿਹੜੀ ਚਟਾਨ ਇਸ ਕਾਰ ਦੇ ਉੱਤੇ ਆ ਕੇ ਜਦੋਂ ਕਿ ਗਿਰ ਜਾਂਦੀ ਹੈ, ਜਿਸ ਤੋਂ ਬਾਅਦ ਇਹ ਹਾਦਸਾ ਜਿਹੜਾ ਕਿ ਇਸ ਕਪਲ ਦੇ ਨਾਲ ਵਾਪਰ ਜਾਂਦਾ ਹੈ। ਉੱਥੇ ਮੌਕੇ ਤੇ ਦੱਸ ਦਈਏ ਕਿ ਇਸ ਕਾਰ ਦੇ ਵਿੱਚ ਤਿੰਨ ਜਾਣੇ ਮੌਜੂਦ ਸੀ, ਇੱਕ ਕਪਲ, ਹਸਬੈਂਡ ਵਾਈਫ ਤੇ ਇੱਕ ਡਰਾਈਵਰ। ਤੇ ਮੌਕੇ ਤੇ ਜਿਹੜੀ ਲੜਕੀ ਹੈ, ਜਿਹੜੀ ਵਾਈਫ ਹੈ, ਉਸ ਦੀ ਮੌਤ ਹੋ ਗਈ ਤੇ ਜਿਹੜੇ ਦੋ ਲੋਕੀ ਬਚੇ ਨੇ ਉਹ ਗੰਭੀਰ ਰੂਪ ਵਿੱਚ ਜ਼ਖਮੀ ਨੇ ਤੇ ਜਿਨ੍ਹਾਂ ਦੀ ਜਾਨ ਤੇ ਬਣੀ ਹੋਈ ਹੈ ਤੇ ਪ੍ਰਸ਼ਾਸਨ ਵੱਲੋਂ ਉਹਨਾਂ ਨੂੰ ਹਸਪਤਾਲ ਦੇ ਵਿੱਚ ਜਿਹੜਾ ਕਿ ਭਰਤੀ ਕਰਵਾ ਦਿੱਤਾ ਗਿਆ ਹੈ ਤੇ ਉਹਨਾਂ ਦਾ ਜਿਹੜਾ ਇਲਾਜ ਹੈ ਜਾਰੀ ਹੈ। ਉੱਥੇ ਬੀਤੇ ਦਿਨ ਮੌਸਮ ਵਿਭਾਗ ਤੇ ਪ੍ਰਸ਼ਾਸਨ ਵੱਲੋਂ ਲਗਾਤਾਰ ਐਡਵਾਈਜ਼ਰੀਆਂ ਤੇ ਅਲਰਟ ਜਾਰੀ ਕੀਤੇ ਗਏ ਸੀ ਕਿ ਪਹਾੜੀ ਇਲਾਕਿਆਂ ਦਾ, ਜਿੱਥੇ ਉੱਚ ਪਹਾੜੀ ਇਲਾਕਿਆਂ ਦਾ ਜਿਹੜਾ ਰੁਖ ਹੈ ਘੱਟ ਕੀਤਾ ਜਾਵੇ, ਕਿਉਂਕਿ ਲਗਾਤਾਰ ਮੌਸਮ ਦੇ ਵਿੱਚ ਬਦਲਾਵ ਹੋਇਆ, ਜਿਸ ਦੇ ਕਾਰਨ ਜਿਹੜੀ ਕਿ ਭਾਰੀ ਬਰਫ਼ਬਾਰੀ ਪਹਾੜੀ ਇਲਾਕਿਆਂ ਤੇ ਦੇਖਣ ਨੂੰ ਮਿਲੀ। ਤੇ ਉਸ ਤੋਂ ਬਾਅਦ ਜਿਹੜੀ ਕਿ ਕਾਫੀ ਖਬਰਾਂ ਵੀ ਨਿਕਲ ਕੇ ਸਾਹਮਣੇ ਆਈਆਂ ਕਿ ਕਾਫੀ ਜਿਹੜੇ ਵਾਹਨ ਨੇ ਉੱਥੇ ਫਸੇ ਹੋਏ ਨੇ, ਕਿਉਂਕਿ ਬਰਫ਼ਬਾਰੀ ਦੇ ਨਾਲ ਕਾਫੀ ਤਿਲਕਣ ਬਣੀ ਹੋਈ ਹੈ ਇਹਨਾਂ ਖੇਤਰਾਂ ਦੇ ਵਿੱਚ ਤੇ ਜਿਹੜੇ ਵਾਹਨ ਹੈ ਉਹਨਾਂ ਨੂੰ ਵੀ ਆਉਣ ਜਾਣ ਦੇ ਵਿੱਚ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਤੇ ਉਸ ਦੇ ਨਾਲ ਉਹ ਵੀ ਕਈ ਦੁਰਘਟਨਾ ਦਾ ਜਿਹੜਾ ਕਿ ਸ਼ਿਕਾਰ ਹੋ ਰਹੇ ਨੇ। ਉੱਥੇ ਹੀ ਹੁਣ ਇਹ ਮਨਾਲੀ ਤੋਂ ਮੰਦਭਾਗੀ ਖਬਰ ਨਿਕਲ ਕੇ ਸਾਹਮਣੇ ਆਈ ਹੈ ਅੱਜ, ਜਿੱਥੇ ਇਸ ਜੋੜੇ ਦੇ ਨਾਲ ਹੀ ਦਰਦਨਾਕ ਹਾਦਸਾ ਰਸਤੇ ਦੇ ਵਿੱਚ ਵਾਪਰ ਗਿਆ। ਦੱਸਿਆ ਜਾ ਰਿਹਾ ਕਿ ਮੁੰਬਈ ਤੋਂ ਇਹ ਜਿਹੜਾ ਕਪਲ ਸੀ ਮਨਾਲੀ ਘੁੰਮਣ ਦੇ ਲਈ ਇੰਨੇ ਦਿਨਾਂ ਵਿੱਚ ਆਇਆ ਹੋਇਆ ਸੀ ਤੇ ਜਦੋਂ ਘਰ ਪਰਤ ਰਿਹਾ ਸੀ ਤੇ ਉਹਨਾਂ ਦੇ ਨਾਲ ਰਸਤੇ ਦੇ ਵਿੱਚ ਇਹ ਦਰਦਨਾਕ ਹਾਦਸਾ ਵਾਪਰ ਗਿਆ। ਉੱਥੇ ਤੁਹਾਨੂੰ ਤਸਵੀਰਾਂ ਵਿੱਚ ਦਿਖਾ ਦਿੰਦੇ ਆ ਕਿ ਕਿਵੇਂ ਇਹ ਕਾਰ ਜਿਹੜੀ ਹੈ ਇੱਕਦਮ ਇਹਦਾ ਕਚੂਮਰ ਬਣ ਗਿਆ ਤੇ ਜਦੋਂ ਇਹ ਹਾਦਸਾ ਵਾਪਰਿਆ ਤੇ ਆਸੇ-ਪਾਸੇ ਜਿਹੜੀ ਕਿ ਹਫੜਾ ਤਫੜੀ ਮਚ ਗਈ। ਉੱਥੇ ਬਹੁਤ ਹੀ ਮੰਦਭਾਗੀ ਜਿਹੜੀ ਘਟਨਾ ਇਸ ਵਿਆਹੇ ਜੋੜੇ ਦੇ ਨਾਲ ਵਾਪਰੀ ਹੈ। ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਲਗਾਤਾਰ ਪ੍ਰਸ਼ਾਸਨ ਵੱਲੋਂ ਵੀ ਮਨਾਹੀ ਕੀਤੀ ਜਾ ਰਹੀ ਹੈ ਉਹਨਾਂ ਲੋਕਾਂ ਨੂੰ ਕਿ ਜਿਹੜੇ ਮਨ ਬਣਾ ਰਹੇ ਨੇ ਪਹਾੜੀ ਇਲਾਕਿਆਂ ਦਾ ਇੰਨੀ ਦਿਨੀ ਵਿੱਚ ਘੁੰਮਣ ਦੇ ਲਈ, ਉਹਨਾਂ ਨੂੰ ਬਾਰ-ਬਾਰ ਕਿਹਾ ਜਾ ਰਿਹਾ ਕਿ ਨਾ ਰੁਖ ਕੀਤਾ ਜਾਵੇ, ਕਿਉਂਕਿ ਕਿਸੇ ਵਕਤ ਵੀ ਕੋਈ ਵੀ ਦੁਰਘਟਨਾ ਕਿਉਂਕਿ ਵਾਪਰ ਸਕਦੀ ਹੈ, ਕਿਉਂਕਿ ਪਹਾੜੀ ਇਲਾਕੇ ਨੇ, ਮੌਸਮ ਦੇ ਵਿੱਚ ਬਦਲਾਵ ਹੁੰਦਾ ਰਹਿੰਦਾ ਤੇ ਕਿਸੇ ਦੌਰਾਨ ਵੀ ਕੋਈ ਵੀ ਜਿਹੜੀ ਅਣਸੁਖਾਵੀ ਘਟਨਾ ਵਾਪਰ ਸਕਦੀ ਹੈ। ਤੇ ਲਗਾਤਾਰ ਪ੍ਰਸ਼ਾਸਨ ਵੱਲੋਂ ਲੋਕਾਂ ਨੂੰ ਅਗਾਹ ਕੀਤਾ ਜਾ ਰਿਹਾ ਤੇ ਐਡਵਾਈਜ਼ਰੀ ਜਾਰੀ ਕੀਤੀਆਂ ਜਾ ਰਹੀਆਂ ਨੇ ਕਿ ਪਹਾੜੀ ਇਲਾਕਿਆਂ ਦਾ ਜਿਹੜਾ ਕਿ ਘੱਟ ਰੁਖ ਕੀਤਾ ਜਾਵੇ ਤਾਂ ਜੋ ਉਹਨਾਂ ਨਾਲ ਕੋਈ ਜਿਹੜਾ ਕਿ ਰਸਤੇ ਵਿੱਚ ਹਾਦਸਾ ਨਾ ਵਾਪਰ ਜੇ।